ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਠੀਕ ਹੋ, ਤੰਦਰੁਸਤ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਲਾਸਟ ਵੀਡੀਓ ਦੇ ਵਿੱਚ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸਪੋਰਟ ਕੀਤੀ ਜੀ। ਜਿਹੜੇ ਵੀ ਮੈਂ ਤੁਹਾਨੂੰ ਦੋ ਸੈੱਟ ਦਿਖਾਏ ਸੀ ਸੂਟਾਂ ਦੇ, ਉਹ ਸਾਰੇ ਸੂਟ ਨਾਟ ਅਵੇਲੇਬਲ ਹੈ ਇਸ ਟਾਈਮ, ਕੁਝ ਵੀ ਨਹੀਂ ਹੈ। ਇੱਕ ਸਿੰਗਲ ਦੋ ਕਲਰ ਮੌਜੂਦ ਹੈ ਜੋ ਮੈਨੂੰ, ਉਹ ਵੀ ਮੈਂ ਰੀਸਟਾਕ ਕੀਤੇ ਹੋਏ ਹੈ। ਇੱਕ ਯੈਲੋ ਕਲਰ ਇਸ ਦੇ ਵਿੱਚ ਮਿਲ ਜਾਣਾ, ਇੱਕ ਸਕਾਈ ਬਲੂ ਹੈ। ਤੇ ਤੁਸੀਂ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ, ਬਹੁਤ ਜ਼ਿਆਦਾ ਸਲਾਹਿਆ ਇਸ ਫੈਬਰਿਕ ਨੂੰ। ਜਿੰਨੇ ਵੀ ਮੈਂ ਕੋਰੀਅਰ ਲਗਵਾਏ ਹੈ ਤੇ ਸਾਰਿਆਂ ਨੇ ਰਿਪੀਟ ਹੀ ਮੋਸਟਲੀ ਕੀਤੀ ਹੈ। ਜਿੰਨੇ ਵੀ ਮੇਰੇ ਪੁਰਾਣੇ ਕਸਟਮਰ ਸੀ, ਉਹਨਾਂ ਨੇ ਰਿਪੀਟ ਆਰਡਰ ਕੀਤਾ ਹੈ। ਤੇ ਇਹ ਵਾਲਾ ਜੀ ਤੁਹਾਨੂੰ ਸਕਾਈ ਬਲੂ ਮਿਲ ਜਾਣਾ ਹੈ, ਜੋ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀ ਇਹ ਸੂਟ ਸਕਾਈ ਬਲੂ, ਤੇ ਇੱਕ ਯੈਲੋ ਕਲਰ, ਲੈਮਨ ਯੈਲੋ, ਉਹ ਇਹਦੇ ਵਿੱਚ ਦੋ ਰੰਗ ਬਸ ਇਹ ਮੌਜੂਦ ਹੈ। ਬਾਕੀ ਸਾਰਾ ਸਟਾਕ ਹੈ ਜਿਹੜਾ ਕਲੀਅਰ ਹੋ ਗਿਆ, ਜਾਂ ਫਿਰ ਕੋਈ ਇੱਕ ਅੱਧਾ ਕੋਈ ਪਿਸਤਾ ਗ੍ਰੀਨ ਮਿਲ ਸਕਦਾ ਹੈ। ਅੱਜ ਆਪਾਂ ਦੇਖਦੇ ਹਾਂ ਜੀ ਮੈਰੂਨ, ਜ਼ਿਆਦਾਤਰ ਮੈਰੂਨ ਦੀ ਕਲੈਕਸ਼ਨ ਦੇਖਦੇ ਹਾਂ। ਸੇਮ ਉਹੀ ਫੈਬਰਿਕ ਰਹੂਗਾ, ਸੇਮ ਕੁਆਲਿਟੀ ਰਹੇਗੀ, ਬਟ ਕਲਰ ਚੇਂਜ ਰਹੇਗਾ। ਜੋ ਤੁਸੀਂ ਪਹਿਲਾਂ ਕੱਲ ਵਾਲੀ ਵੀਡੀਓ ਦੇ ਵਿੱਚ ਜਾਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਦੋ ਸੈੱਟ ਦੇਖੇ ਆ, ਉਹਨਾਂ ਹੀ ਸੂਟਾਂ ਦੇ ਵਿੱਚ, ਯਾਨੀ ਕਿ ਇਹ ਵਾਲੇ ਸੂਟਾਂ ਦੇ ਸੇਮ ਫੈਬਰਿਕ, ਸੇਮ ਕੁਆਲਿਟੀ ਦੇ ਵਿੱਚ ਅੱਜ ਆਪਾਂ ਕਲਰ ਦੇਖਾਂਗੇ, ਡਿਫਰੈਂਟ ਕਲਰ। ਇਹ ਦੋ ਸੈੱਟ ਆ ਜਿਹੜੇ ਮੈਂ ਕੱਲ ਪਰਸੋਂ ਵਾਲੀ ਵੀਡੀਓ ਵਿੱਚ ਦਿਖਾਤੇ ਸੀ, ਅੱਜ ਆਪਾਂ ਇਹਨਾਂ ਦੀ ਕੁਆਲਿਟੀ 'ਚ ਹੋਰ ਰੰਗ ਦੇਖਦੇ ਹਾਂ। ਅੱਜ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਮੈਰੂਨ ਦੇ ਡਿਜ਼ਾਈਨ ਤੇ ਮੈਰੂਨ ਦਾ ਜਿਹੜਾ ਕਲੈਕਸ਼ਨ ਹੈ ਮੇਰੀ, ਉਹ ਦਿਖਾ ਦਿੰਨੀ ਹਾਂ। ਅੱਛਾ ਜੀ, ਇਹ ਦੇਖੋ, ਇਹ ਇਹਦੀ ਹੈਗੀ ਸ਼ਰਟ, ਮੈਰੂਨ ਸ਼ਰਟ ਹੈ, ਇਸ ਦੇ ਨਾਲ ਬਲੈਕ ਇਸ ਤਰ੍ਹਾਂ ਕਰਕੇ ਬਾਟਮ ਹੈ। ਇਹ ਹੈ ਜੀ ਮੈਰੂਨ ਤੇ ਬਲੈਕ ਦਾ ਇਸ ਤਰ੍ਹਾਂ ਕਰਕੇ ਕੰਟਰਾਸਟ, ਤੇ ਇਹ ਇਸ ਦੇ ਨਾਲ ਦੁਪੱਟਾ। ਹੁਣ ਆਪਾਂ ਦੁਪੱਟਾ ਦੇਖ ਲੈਂਦੇ ਹਾਂ। ਸਕਰੀਨ ਦੇ ਉੱਪਰ ਨੰਬਰ ਦਿਖ ਰਿਹਾ ਤੁਹਾਨੂੰ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਓ ਸਕਰੀਨਸ਼ਾਟ ਲੈ ਕੇ। ਤੇ ਐਕਚੁਅਲੀ ਮੇਰੀ ਨਾ ਅੱਜ ਥੋੜੀ ਜਿਹੀ ਤਬੀਅਤ ਖਰਾਬ ਹੈ, ਮੇਰਾ ਬੀਪੀ ਡਾਊਨ ਹੈ, ਘੱਟ ਸੀ ਅੱਜ ਮਾਰਨਿੰਗ ਤੋਂ, ਤੇ ਕੱਲ ਵੀ ਮੇਰੀ ਵੀਡੀਓ ਇਸੇ ਲਈ ਨਹੀਂ ਆ ਸਕੀ। ਤਬੀਅਤ ਦੋ ਕੁ ਦਿਨਾਂ ਦੀ ਥੋੜੀ ਜਿਹੀ ਗੜਬੜ ਚੱਲ ਰਹੀ ਹੈ, ਸੋ ਤਾਂ ਹੀ ਅੱਜ ਕੌਨਫੀਡੈਂਸ ਵੀ ਤੁਹਾਨੂੰ ਲੋ ਜਿਹਾ ਦਿਖ ਰਿਹਾ ਹੋਣਾ ਹੈਗਾ ਮੇਰੇ 'ਚ। ਆ ਦੇਖੋ ਜੀ, ਦੁਪੱਟਾ ਕਿੰਨਾ ਪਿਆਰਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈ। ਸ਼ਰਟ ਤੇ ਬਾਟਮ ਦੋਨਾਂ ਦਾ ਇਸ ਦੇ ਵਿੱਚ ਡਿਜ਼ਾਈਨ ਦਿੱਤਾ ਹੋਇਆ ਹੈਗਾ। ਇਹ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈਗਾ। ਦੁਪੱਟੇ ਦੀ ਲੈਂਥ ਸੇਮ ਉਹੀ ਦੋ ਸੈੱਟ ਦੇ ਨਾਲ ਰਹੂਗੀ ਜੀ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਹੈ। ਢਾਈ ਮੀਟਰ ਲੰਬਾ ਰਹੂਗਾ ਇਹ ਤੇ ਸਵਾ ਮੀਟਰ ਦੁਪੱਟਾ ਹੈ ਜਿਹੜਾ ਚੌੜਾ ਰਹੂਗਾ। ਬਹੁਤ ਜ਼ਿਆਦਾ ਇਸ ਦੀ ਵਿਡਥ ਹੈ ਤੇ ਲੈਂਥ ਇਸ ਦੀ ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ। ਇਹ ਹੈ ਜੀ ਇਸ ਵਾਲੇ ਸੂਟ ਦਾ ਦੁਪੱਟਾ। ਇਹ ਸ਼ਰਟ ਹੈ, ਇਸ ਦੇ ਨਾਲ ਪੱਟੀ ਦਿੱਤੀ ਹੋਈ ਹੈ, ਨੈਕ ਤੇ ਡਿਜ਼ਾਈਨ ਦੇਣਾ, ਚਾਕਾਂ ਤੇ ਦੇਣਾ, ਬਾਹਾਂ ਤੇ ਦੇਣਾ, ਜੋ ਮਰਜ਼ੀ। ਤੇ ਇਹ ਇਸ ਦੇ ਨਾਲ ਤੁਸੀਂ ਪਲਾਜ਼ੋ, ਸਲਵਾਰ ਜੋ ਵੀ ਬਣਾਉਣਾ ਹੈ, ਇਸ ਦੀ ਬਾਟਮ ਹੈ। ਇੱਕ ਕਲਰ ਇਹ ਆ ਗਿਆ ਜੀ ਇਸ ਦੇ ਵਿੱਚ। ਹੁਣ ਆਪਾਂ ਦੂਜਾ ਡਿਜ਼ਾਈਨ ਖੋਲ ਲੈਂਦੇ ਆ। ਮੇਬੀ ਇਹ ਦੋਨੋਂ ਸੇਮ ਸੇਮ ਨੇ ਜਾਂ ਫਿਰ ਹਾਂ, ਮੈਨੂੰ ਲੱਗਦਾ ਥੋੜਾ ਜਿਹਾ ਫਰਕ ਹੋਣਾ। ਚਲੋ ਆਪਾਂ ਇਸ ਨੂੰ ਓਪਨ ਬਾਅਦ ਚ ਕਰ ਲਾਂਗੇ ਐਂਡ ਤੇ। ਇਸ ਦਾ ਦੂਸਰਾ ਡਿਜ਼ਾਈਨ ਖੋਲਦੇ ਹਾਂ ਪਹਿਲਾਂ ਆਪਾਂ। ਇਹਦੇ ਵਿੱਚ ਲੀਵਸ ਬਣੇ ਹੋਏ ਆ, ਇਸ ਤਰ੍ਹਾਂ ਕਰਕੇ ਪੱਤੇ ਆ। ਇਸ ਦੀ ਵੀ ਜਿਹੜੀ ਦੁਪੱਟਾ ਹੈਗੀ, ਦੁਪੱਟਾ ਵੀ ਸੇਮ ਉਵੇਂ ਡਿਜ਼ਾਈਨ ਦਾ ਹੀ ਰਹੂਗਾ, ਬਸ ਇਸ ਦੇ ਵਿੱਚ ਸ਼ਰਟ ਦੇ ਵਿੱਚ ਲੀਵ ਮਿਲਣਗੇ ਤੁਹਾਨੂੰ, ਇਸ ਤਰ੍ਹਾਂ ਕਰਕੇ ਲੀਵਸ ਮਿਲਣਗੇ ਤੇ ਇਸ ਦੀ ਬਾਟਮ ਦਾ ਡਿਜ਼ਾਈਨ ਇਸ ਤਰ੍ਹਾਂ ਥੋੜਾ ਜਿਹਾ ਚੇਂਜ ਮਿਲੇਗਾ। ਬਸ ਉਸ ਦੇ ਵਿੱਚ ਥੋੜਾ ਜਿਹਾ ਪ੍ਰਿੰਟ ਹੋਰ ਸੀ, ਇਸ ਦੇ ਵਿੱਚ ਥੋੜਾ ਲੀਫ ਦਾ ਪ੍ਰਿੰਟ ਹੈ। ਇਹ ਦੇਖੋ, ਇਹ ਇਸ ਦੀ ਬਾਟਮ ਹੈ ਤੇ ਇਸ ਦੇ ਨਾਲ ਦੁਪੱਟਾ ਮੇ ਵੀ ਸੇਮ ਹੀ ਹੋਣਾ ਹੈ। ਇਹ ਇਸ ਦੇ ਵਿੱਚ ਦੂਜਾ ਡਿਜ਼ਾਈਨ ਹੈ ਜੀ। ਹਾਂ ਦੇਖੋ, ਦੁਪੱਟਾ ਇਹਦਾ ਵੀ ਸੇਮ ਹੀ ਹੈ, ਜੋ ਸ਼ਰਟ ਦਾ ਤੇ ਬਾਟਮ ਦਾ ਡਿਜ਼ਾਈਨ ਹੈ ਉਹੀ ਇਸ ਦੇ ਵਿੱਚ ਦਿੱਤਾ ਹੋਇਆ ਹੈ, ਸੇਮ ਹੀ ਦੁਪੱਟਾ ਹੈ। ਇਸ ਦੇ ਵਿੱਚ ਦੂਸਰਾ ਮੈਰੂਨ ਦਾ ਡਿਜ਼ਾਈਨ ਇਹ ਹੈ। ਤੁਸੀਂ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਲਓ, ਕਿਉਂਕਿ ਇਹ ਵੀ ਲਿਮਟਿਡ ਸਟਾਕ ਹੈ ਜੀ। ਤੀਸਰਾ ਇਸ ਦੇ ਵਿੱਚ ਆ ਜਾਂਦਾ ਇਹ ਅੰਬੀਆਂ ਵਾਲਾ ਡਿਜ਼ਾਈਨ। ਐਕਚੁਅਲੀ ਇਹ ਨਾ ਮੈਂ ਇਕੱਠਾ ਹੀ ਰੀਸਟਾਕ ਕਰ ਲਿਆ ਸੀਗਾ, ਮੈਂ ਸੋਚਿਆ ਕਿ ਥੋੜੇ ਥੋੜੇ ਸੂਟ ਕਰਕੇ ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਹਾਂ, ਇਕੱਠਾ ਗੁੜਦੁੱਬ ਨਹੀਂ ਮਾਰਦੇ ਹਾਂ। ਜਦੋਂ ਆਪਾਂ ਗੁੜਦੁੱਬ ਮਾਰਦੇ ਹਾਂ ਨਾ, ਤਾਂ ਚੀਜ਼ਾਂ ਤੁਹਾਨੂੰ ਵੀ ਸਮਝ ਨਹੀਂ ਆਉਂਦੀਆਂ ਔਰ ਮੈਨੂੰ ਵੀ ਥੋੜਾ ਜਿਹਾ ਮੈਨੇਜ ਕਰਨਾ ਔਖਾ ਹੋ ਜਾਂਦਾ ਇਕੱਠੇ ਸਟਾਕ ਨੂੰ ਸ਼ੋਅ ਕਰਕੇ। ਇਹ ਦੇਖੋ, ਇਹ ਇਸ ਦੇ ਵਿੱਚ ਅੰਬੀਆਂ ਦਾ ਡਿਜ਼ਾਈਨ ਹੈ, ਪੱਟੀ ਆਹੀ ਸੇਮ ਸਾਰੇ ਸੂਟਾਂ ਨਾਲ ਰਹੂਗੀ। ਇਸ ਦੇ ਨਾਲ ਜੋ ਬਾਟਮ ਹੈ, ਬਾਟਮ ਪਹਿਲਾਂ ਵਾਲੇ ਡਿਜ਼ਾਈਨ ਦੀ ਰਹੂਗੀ, ਬਸ ਇਸ ਦੀਆਂ ਕਮੀਜ਼ਾਂ ਦੇ ਉੱਪਰ ਡਿਜ਼ਾਈਨ ਵੱਖਰਾ ਹੈ, ਬਾਕੀ ਸੇਮ ਸੇਮ ਹੀ ਹੈ। ਇਹ ਇਸ ਦੀ ਸਲਵਾਰ, ਪਲਾਜ਼ੋ ਜੋ ਵੀ ਤੁਸੀਂ ਬਣਾਉਣਾ ਹੈ, ਤੇ ਦੁਪੱਟਾ ਇਹਦੇ ਨਾਲ ਵੀ ਸੇਮ ਉਹੀ ਰਹੂਗਾ ਜੋ ਤੁਸੀਂ ਇਹ ਵਾਲਾ ਦੇਖਿਆ ਹੈਗਾ, ਸੇਮ ਡਿਜ਼ਾਈਨ ਹੀ ਹੈ, ਦੁਪੱਟਿਆਂ ਦਾ ਡਿਜ਼ਾਈਨ ਸੇਮ ਹੈ, ਇਹ ਦੁਪੱਟਾ ਰਹੂਗਾ। ਕੁਆਲਿਟੀ ਬਹੁਤ ਪਿਆਰੀ ਹੈ ਜੀ, ਫੈਬਰਿਕ ਕੁਆਲਿਟੀ ਇਸ ਦੀ ਬਹੁਤ ਜ਼ਿਆਦਾ ਸੋਹਣੀ ਹੈ। ਜੋ ਤੁਸੀਂ ਪਹਿਲਾਂ ਦੇਖਿਆ, ਦੋ ਸੈੱਟ ਜਿਹੜੇ ਆਪਾਂ ਪਹਿਲਾਂ ਦੇਖ ਚੁੱਕੇ, ਜਿਨ੍ਹਾਂ ਤੇ ਸਟਾਰਟਿੰਗ 'ਚ ਸਕਾਈ ਬਲੂ ਦੀ ਗੱਲ ਕੀਤੀ ਹੈ, ਸੇਮ ਉਹੀ ਕੁਆਲਿਟੀ ਹੈ, ਉਹੀ ਫੈਬਰਿਕ ਹੈ ਜੀ। ਦੋ ਸੌ ਪਰਸੈਂਟ ਪਿਓਰ ਕਾਟਨ ਹੈ, ਸੌ ਨਹੀਂ, ਦੋ ਸੌ ਪਰਸੈਂਟ ਪਿਓਰ ਕਾਟਨ ਹੈ। ਇਹ ਤਾਂ ਫਿਰ ਉਹੀ ਹੋ ਗਿਆ ਮੇਬੀ, ਹਾਂ ਇਹ ਵਾਲਾ ਸੇਮ ਉਹੀ ਹੋ ਗਿਆ ਲੀਵਸ ਵਾਲਾ। ਆਪਾਂ ਲੀਵਸ ਵਾਲੇ ਨੂੰ ਛੱਡ ਦਿੰਨੇ ਹਾਂ, ਪੱਤਿਆਂ ਵਾਲੇ ਨੂੰ ਆਪਾਂ ਡਿਜ਼ਾਈਨ ਨੂੰ ਛੱਡ ਦਿੰਨੇ ਆ, ਇਹ ਵੀ ਸੇਮ ਸੇਮ ਹੀ ਹੈ। ਅੱਛਾ, ਇਸ ਦੇ ਵਿੱਚ ਇੱਕ ਡਿਜ਼ਾਈਨ ਹੈ ਜਿਹੜਾ ਉਹ ਇਹ ਆ ਜਾਂਦਾ ਹੈ। ਇਹ ਦੇਖੋ, ਇਹਦਾ ਥੋੜਾ ਜਿਹਾ ਡਿਜ਼ਾਈਨ ਵੱਖਰਾ ਹੈ, ਬਟ ਹੈ ਇਹ ਵੀ ਆਫ ਵਾਈਟ, ਆਫ ਵਾਈਟ ਵੀ ਨਹੀਂ ਹੈ, ਇਹ ਤੋਂ ਨਾ ਇੱਕ ਮਿੱਟੀਆ ਜਿਹਾ ਰੰਗ ਹੈ, ਬੇਜ ਕਲਰ ਕਹਿ ਸਕਦੇ ਤੁਸੀਂ, ਬੇਜ, ਹਾਂ ਬੇਜ ਦੀ ਲਾਈਟ ਸ਼ੇਡ ਹੈ। ਤੇ ਇਹਦੇ ਨਾਲ ਜਿਹੜੀ ਬਾਟਮ ਹੈ ਮੈਰੂਨ ਇਸ ਤਰ੍ਹਾਂ ਦੀ ਹੈ, ਇਸ ਦੀ ਬਾਟਮ ਮੈਰੂਨ ਹੈ, ਇਹ ਦੇਖੋ ਜ਼ਿਗਜ਼ੈਗ ਵਾਲੀ। ਤੇ ਇਹ ਇਸ ਦਾ ਕਮੀਜ਼ ਹੈ, ਇਹ ਇਸ ਦਾ ਕਮੀਜ਼ ਹੈ ਤੇ ਇਸ ਤੇ ਇਹ ਪੱਟੀ ਮਿਲੇਗੀ ਤੁਹਾਨੂੰ। ਤੇ ਇਹ ਵਾਲਾ ਜੀ ਇਸ ਦਾ ਦੁਪੱਟਾ ਹੈ, ਦੁਪੱਟਾ ਦੇਖ ਲੈਂਦੇ ਆਪਾਂ।
ਐਕਚੁਅਲੀ ਇਹਨਾਂ ਸੂਟਾਂ ਦੇ ਜਦੋਂ ਵੀ ਪਾਰਸਲ ਰਿਸੀਵ ਹੁੰਦੇ ਆ ਨਾ, ਤੇ ਕਸਟਮਰ ਬਹੁਤ ਜਲਦੀ ਫੀਡਬੈਕ ਦਿੰਦੇ ਆ, ਕਿਉਂਕਿ ਇਹਨਾਂ ਦੀ ਕੁਆਲਿਟੀ ਰੇਟ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਸੁਪਰ ਡੁਪਰ ਹੈ। ਇਹ ਇਸ ਦਾ ਦੁਪੱਟਾ ਹੈ ਜੀ, ਜੋ ਤੁਸੀਂ ਇਹ ਵਾਲਾ ਸੂਟ ਦੇਖਿਆ, ਇਹ ਇਸ ਦਾ ਦੁਪੱਟਾ ਹੈ। ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਆਰਡਰਸ ਬੁੱਕ ਕਰ ਲੈਣਾ, ਕਿਉਂਕਿ ਇਹ ਸਾਰੇ ਲਿਮਟਿਡ ਨੇ, ਇਹ ਸਟਾਕ ਬਹੁਤ ਜ਼ਿਆਦਾ ਕੁਆਂਟੀਟੀ ਵਿੱਚ ਨਹੀਂ ਹੈ ਮੇਰੇ ਕੋਲੇ। ਅੱਛਾ ਜੀ, ਹੁਣ ਆ ਜਾਂਦਾ ਇਸ ਦੇ ਵਿੱਚ ਮੈਰੂਨ ਇੱਕ ਹੋਰ। ਇਹ ਹੈ ਜੀ ਸ਼ਰਟ, ਸੇਮ ਉਹੀ ਪੱਟੀ ਮਿਲੂਗੀ ਇਸ ਤੇ ਡਿਜ਼ਾਈਨ ਹੈ। ਦੇਖੋ, ਇਹ ਵਾਲਾ ਪ੍ਰਿੰਟ ਰਹੇਗਾ ਸ਼ਰਟ ਦਾ, ਇਹਦੇ ਨਾਲ ਇਹ ਵਾਲੀ ਕਾਟਨ ਦੀ ਮੈਚਿੰਗ ਬਾਟਮ ਰਹੇਗੀ ਜ਼ਿਗਜ਼ੈਗ ਦੇ ਵਿੱਚ। ਦੋ ਸੌ ਪਰਸੈਂਟ ਪਿਓਰ ਕਾਟਨ ਹੈ ਜੀ। ਇਹ ਇਸ ਦੇ ਨਾਲ ਪਿਓਰ ਮਲ ਕਾਟਨ ਦਾ ਦੁਪੱਟਾ ਹੈ। ਇਹ ਦੇਖੋ, ਕੱਪੜੇ ਦੀ ਲੈਂਥ, ਸੌਰੀ, ਦੁਪੱਟੇ ਦੀ ਲੈਂਥ ਹੈ ਜਿਹੜੀ ਢਾਈ ਮੀਟਰ ਹੈ, ਬਹੁਤ ਜ਼ਿਆਦਾ ਖੁੱਲਾ ਡੁੱਲਾ ਵਿਡਥ ਦਾ ਤੇ ਲੈਂਥ ਦਾ ਦੁਪੱਟਾ। ਇਹ ਦੇਖੋ, ਸ਼ਰਟ ਨਾਲ ਦਾ ਇਸ ਦੇ ਵਿੱਚ ਬਾਰਡਰ ਹੈ। ਤੇ ਇਹ ਦੇਖੋ, ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਦਿਖ ਰਿਹਾ ਜੀ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਕੇ ਤੇ ਤੁਸੀਂ ਡਨ ਕਰ ਸਕਦੇ ਹੋ। ਇਨਕੁਆਇਰੀ ਲੈਣੀ ਹੈ, ਤੁਸੀਂ ਇਨਕੁਆਇਰੀ ਵੀ ਕਰ ਸਕਦੇ ਹੋ। ਸੋ ਮੈਰੂਨ ਦਾ ਮੇਬੀ ਇਹੀ ਸੀਗਾ, ਤੇ ਹੁਣ ਆਪਾਂ ਦੋ ਸੂਟ ਪਿੰਕ ਦੇ ਵਿੱਚ ਦੇਖ ਲੈਨੇ ਆ, ਪਿੰਕ ਐਂਡ ਵਾਈਟ। ਇਹ ਦੇਖੋ, ਇਹ ਹੈ ਜੀ ਸ਼ਰਟ, ਮਜੈਂਟਾ ਸ਼ਰਟ ਹੈ ਇਹ, ਤੇ ਇਹ ਇਸ ਦੇ ਨਾਲ ਬਾਟਮ ਹੈ। ਇਹ ਇਸ ਦੀ ਸਲਵਾਰ ਹੈ, ਇਹ ਦੇਖਿਓ, ਇਹ ਇਸ ਦਾ ਕਮੀਜ਼ ਹੈ ਤੇ ਆ ਇਸ ਦੇ ਨਾਲ ਦੁਪੱਟਾ ਹੈ। ਆਪਾਂ ਦੁਪੱਟਾ ਹੁਣ ਓਪਨ ਕਰਕੇ ਦੇਖਦੇ ਹਾਂ। ਬਹੁਤ ਸੋਹਣੀ ਕੁਆਲਿਟੀ ਹੈ ਇਸ ਸੂਟਾਂ ਦੀ ਇਹਨਾਂ ਦੀ। ਇਹ ਦੇਖੋ, ਬਹੁਤ ਸੋਹਣਾ ਕਲਰ ਵੀ ਹੈ ਤੇ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਸਾਰੇ ਸੂਟਾਂ ਦਾ ਡਿਫਰੈਂਟ ਡਿਫਰੈਂਟ ਡਿਜ਼ਾਈਨ ਹੈ, ਡਿਫਰੈਂਟ ਡਿਫਰੈਂਟ ਕਲਰ ਹੈ। ਇਹ ਹੈ ਜੀ ਇਹ ਵਾਲੇ ਸੂਟ ਦਾ। ਜਲਦੀ ਜਲਦੀ ਤੁਸੀਂ ਆਪਣਾ ਸਕਰੀਨਸ਼ਾਟ ਲੈ ਲਿਓ। ਸਕਰੀਨਸ਼ਾਟ ਨਾ ਪਲੀਜ਼ ਥੋੜਾ ਜਿਹਾ ਕਲੀਅਰ ਲੈ ਲਿਆ ਕਰੋ, ਵੀਡੀਓ ਨੂੰ ਪੌਜ਼ ਕਰਕੇ ਤੇ ਕਲੀਅਰ ਲੈ ਕੇ ਸਕਰੀਨਸ਼ਾਟ, ਫਿਰ ਆਪਣਾ ਆਰਡਰ ਜਾਂ ਇਨਕੁਆਇਰੀ ਤੁਸੀਂ ਸਕਰੀਨ ਦੇ ਉੱਪਰ ਚੱਲ ਰਹੇ ਨੰਬਰ ਤੇ ਕਰ ਸਕਦੇ ਹੋ। ਇਹ ਹੈ ਜੀ ਮਜੈਂਟਾ ਪਿੰਕ ਦੇ ਵਿੱਚ ਦੂਸਰਾ ਡਿਜ਼ਾਈਨ, ਇਹਦੀ ਇਹ ਵਾਲੀ ਬਾਟਮ ਹੈ, ਇਹ ਵਾਲੀ ਬਾਟਮ ਹੈ ਜੀ। ਆਹ ਕਮੀਜ਼ ਹੈ, ਇਹ ਇਹ ਸਲਵਾਰ ਹੈ, ਇਹ ਕਮੀਜ਼ ਹੈ। ਇਸ ਤੇ ਵੀ ਇਹ ਪੱਟੀ ਦਿੱਤੀ ਹੋਈ ਹੈ ਸਾਈਡ ਤੇ, ਤੇ ਆ ਇਸ ਦੇ ਨਾਲ ਹੈ ਜਿਹੜੀ ਦੁਪੱਟਾ।
ਬਾਟਮ ਦੇ ਨਾਲ ਦਾ ਦੁਪੱਟਾ ਹੈ ਤੇ ਬਾਰਡਰ ਦੇ ਉੱਪਰ ਇਸ ਤਰ੍ਹਾਂ ਕਰਕੇ ਸ਼ਰਟ ਨਾਲ ਮੈਚ ਕਰਦਾ ਡਿਜ਼ਾਈਨ ਹੈ ਬਾਰਡਰ ਤੇ। ਇਹ ਦੇਖੋ, ਲੈਂਥ ਔਰ ਵਿਡਥ ਇਹਨਾਂ ਦੀ ਸਾਰਿਆਂ ਦੀ ਢਾਈ ਮੀਟਰ ਤੇ ਸਵਾ ਮੀਟਰ ਇਸ ਦੀ ਵਿਡਥ ਰਹੇਗੀ। ਤੇ ਦੋ ਕਲਰ ਆਪਾਂ ਦੇਖ ਲੈਂਦੇ ਹਾਂ ਜੀ, ਦੋ ਡਿਜ਼ਾਈਨ ਇਸ ਕਲਰ ਦੇ ਵਿੱਚ ਵੀ ਦੇਖ ਲੈਂਦੇ ਹਾਂ ਆਪਾਂ। ਇਹ ਵੀ ਨਿਓਨ ਪੈਰਟ ਬਹੁਤ ਜ਼ਿਆਦਾ ਡਿਮਾਂਡ ਤੇ ਰਹਿੰਦਾ ਜੀ। ਇਹ ਸ਼ਰਟ ਹੈ ਤੇ ਇਹ ਇਸ ਦੇ ਨਾਲ ਇਸ ਦਾ ਬਾਟਮ ਇਸ ਤਰ੍ਹਾਂ ਕਰਕੇ, ਇਹ ਇਸ ਦਾ ਬਾਟਮ ਹੈ ਜੀ ਮੈਚਿੰਗ, ਇਹ ਇਸ ਦਾ ਬਾਟਮ ਤੇ ਇਹ ਇਸ ਦੇ ਨਾਲ ਦੁਪੱਟਾ। ਦੁਪੱਟਾ ਦੇਖ ਲੈਂਦੇ ਹੁਣ ਆਪਾਂ, ਪੁੱਠਾ ਹੈ ਜੀ ਮੇਬੀ, ਹਾਂ ਠੀਕ ਹੈ। ਇਹ ਦੇਖੋ ਜੀ, ਆ ਇਸ ਤੇ ਦੁਪੱਟੇ ਦਾ ਡਿਜ਼ਾਈਨ ਹੈ। ਤੇ ਇਹਦੇ ਵਿੱਚ ਇੱਕ ਆ ਜਾਂਦਾ ਲਾਸਟ ਕਲਰ ਸੇਮ ਹੀ ਹੈ, ਇਹ parrot yellow parrot yellow parrot ਹੈ ਇਹ। ਇਹ ਇਸ ਦੀ ਸ਼ਰਟ ਸੇਮ ਬਾਰਡਰ ਪੱਟੀ ਤੇ ਇਹਦੇ ਨਾਲ ਜਿਹੜੀ ਬਾਟਮ ਹੈ ਉਹ ਇਸ ਤਰ੍ਹਾਂ ਦੀ ਹੈ। ਆ ਇਸ ਦੀ ਬਾਟਮ ਹੈ ਜੀ, ਆ ਬਾਟਮ ਦਾ ਡਿਜ਼ਾਈਨ ਹੈ, ਆ ਇਸ ਦੀ ਸ਼ਰਟ ਦਾ ਡਿਜ਼ਾਈਨ ਹੈ ਤੇ ਇਹ ਇਸ ਦਾ ਦੁਪੱਟਾ ਹੈ। ਦੁਪੱਟਾ ਬਾਟਮ ਦੇ ਨਾਲ ਦਾ ਰਹੂਗਾ ਸੈਂਟਰ ਤੇ ਬਾਰਡਰ ਸ਼ਰਟ ਦੇ ਨਾਲ ਦੇ ਰਹਿਣਗੇ। ਇਹ ਡਬਲ ਹੈ। ਇਹ ਦੇਖੋ, ਇਹ ਸੀਗੇ ਜੀ ਅੱਜ ਦੀ ਕਲੈਕਸ਼ਨ ਆਪਣੀ। ਉਹੀ ਇਹ ਬੈਟਿਕ ਪ੍ਰਿੰਟ ਵਾਲੇ ਸੂਟ ਹੈ ਜੀ, ਕਾਟਨ ਦੇ ਹੈ, ਦੋ ਸੌ ਪਰਸੈਂਟ ਪਿਓਰ ਕਾਟਨ ਹੈ, ਨਾਲ ਮਲ ਕਾਟਨ ਦੇ ਦੁਪੱਟੇ ਹੈ, ਕੁਆਲਿਟੀ ਸੁਪਰ ਡੁਪਰ ਹੈ। ਜਿੰਨਾ ਵੀ ਕਸਟਮਰ ਨੇ ਇਹਨਾਂ ਨੂੰ ਬਾਏ ਕੀਤਾ, ਦੁਬਾਰਾ ਵਾਪਸ ਤੋਂ ਫਿਰ ਦੋ ਦੋ ਸੂਟ, ਇੱਕ ਨਹੀਂ ਦੋ ਦੋ ਸੂਟ ਦੁਬਾਰਾ ਤੋਂ ਮੰਗਾਏ ਹੈ, ਕਿਉਂਕਿ ਇੱਕ ਵਾਰ ਜਦੋਂ ਉਹਨਾਂ ਨੂੰ ਕੁਆਲਿਟੀ ਜਾਂ ਚੀਜ਼ ਮਿਲਦੀ ਹੈ, ਰਿਸੀਵ ਹੁੰਦੀ ਹੈ, ਤੇ ਫਿਰ ਉਹ ਸੰਤੁਸ਼ਟ ਹੁੰਦੇ ਆ ਤਾਂ ਦੁਬਾਰਾ ਵੀ ਆਰਡਰ ਲਗਾਉਂਦੇ ਨੇ। ਸੋ ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦੇ ਸੀ ਜਾਂ ਪਹਿਲਾਂ ਆਊਟ ਆਫ ਸਟਾਕ ਹੋ ਗਏ ਸੀਗੇ, ਤੁਸੀਂ ਫਿਰ ਤੋਂ ਇਹਨਾਂ ਨੂੰ ਬੁੱਕ ਕਰ ਸਕਦੇ ਹੋ, ਆਪਣੀ ਪਸੰਦ ਦੇ ਕਲਰ ਦੀ ਬੁਕਿੰਗ ਲੈ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਤੁਹਾਨੂੰ WhatsApp ਦਿਖ ਰਿਹਾ, ਤੁਸੀਂ ਆਪਣੀ ਇਨਕੁਆਇਰੀ ਕਰ ਸਕਦੇ ਹੋ, ਤੁਸੀਂ ਆਪਣੇ ਆਰਡਰ ਬੁੱਕ ਕਰ ਸਕਦੇ ਹੋ। ਤੇ ਆਪਾਂ ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।